ਦੇ ਭਰਾਵਾਂ ਤੇ ਭੈਣਾਂ ਨੂੰ ਪਿਆਰ ਭਰਿਆ ਸਤਿ ਸ਼੍ਰੀ ਅਕਾਲ। ਔਰ ਮੈਂ ਤੁਹਾਨੂੰ ਇਹ ਦੱਸਣਾ ਚਾਹੁੰਦਾ ਕਿ ਅੱਜ ਅ, ਕਮਿਸ਼ਨਰ ਪੁਲਿਸ ਵੀ ਇੱਥੇ ਬੈਠੇ ਆ, ਕਮਿਸ਼ਨਰ ਕਾਰਪੋਰੇਸ਼ਨ ਇੱਥੇ ਹੈਗੇ, ਹੋਰ ਅਫਸਰ ਸਾਹਿਬਾਨ ਹੈ, ਗੁਰਪ੍ਰੀਤ ਪੁਰੇਵਾਲ ਜੀ ਸਾਡੇ ਏਡੀਸੀਪੀ ਟ੍ਰੈਫਿਕ। ਇੱਥੋਂ ਪਤਾ ਲੱਗਦਾ ਹੈ ਕਿ ਅਸੀਂ ਲੁਧਿਆਣੇ ਦੇ ਟ੍ਰੈਫਿਕ ਨਾਲ ਕਿੰਨਾ ਕੰਸਰਨਡ ਆ ਔਰ ਇਹਨਾਂ ਇਹਨੂੰ ਠੀਕ ਕਰਨ ਲਈ ਅਸੀਂ ਵੱਡੇ ਉਪਰਾਲੇ ਕਰਨਾ ਚਾਹੁੰਦੇ ਆ ਔਰ ਇਨ ਨੀਅਰ ਫਿਊਚਰ ਕਰਾਂਗੇ। ਮੈਂ ਵਧਾਈ ਦਿੰਦਾ ਸੀਪੀ ਸਾਹਿਬ ਨੂੰ, ਗੁਰਪ੍ਰੀਤ ਪੁਰੇਵਾਲ ਨੂੰ, ਕਿ ਉਹਨਾਂ ਨੇ ਕਾਫੀ ਸਟੈਪਸ ਆਲਰੇਡੀ ਲੈ ਲਏ ਆ। ਬੜੀਆਂ ਸੜਕਾਂ ਤੋਂ ਇਨਕਰੋਚਮੈਂਟਸ ਇਹਨਾਂ ਨੇ ਹਟਾਈਆਂ, ਜਿੱਥੇ ਆਲਰੇਡੀ ਸਾਡੇ ਸ਼ਹਿਰੀ, ਸਾਡੇ ਲੁਧਿਆਣਵੀ ਤਾਰੀਫ ਕਰ ਰਹੇ ਆ ਕਿਉਂਕਿ ਉੱਥੋਂ ਟ੍ਰੈਫਿਕ ਈਜ਼ੀਲੀ ਜਾਣ ਲੱਗ ਪਿਆ। ਔਰ ਮੇਰਾ ਖਾਸ ਧੰਨਵਾਦ ਹੈ ਰਾਹੁਲ ਵਰਮਾ ਜੀ ਨੂੰ, ਜਿਨ੍ਹਾਂ ਨੇ ਅੱਜ ਪ੍ਰੈਜੈਂਟੇਸ਼ਨ ਦਿਖਾਈ। ਤੁਸੀਂ ਵੀ ਸਾਰਿਆਂ ਨੇ ਦੇਖੀ ਕਿੰਨੀ ਇਹਨਾਂ ਨੇ ਮਿਹਨਤ ਕੀਤੀ, ਕਿੰਨੀ ਸਟੱਡੀ ਕੀਤੀ, ਕਿੰਨਾ ਕੰਮ ਕੀਤਾ। ਕਈ ਵਾਰੀ ਸਰਕਾਰਾਂ ਇੰਨਾ ਕੰਮ ਨਹੀਂ ਕਰ ਸਕਦੀਆਂ ਜਿੰਨਾ ਇਹਨੇ ਇਹਨਾਂ ਨੇ ਐਜ਼ ਇੰਡੀਵਿਜੂਅਲ ਕੀਤਾ ਜਾਂ ਐਜ਼ ਟੀਮ ਕੀਤਾ। And we are every institute involved in Ludhiana is thankful to him. ਇੱਕ ਇਹਨਾਂ ਨੇ ਸਾਡੇ ਕੋਲੋਂ ਅੱਜ ਇਹ ਬੁੱਕ ਵੀ ਰਿਲੀਜ਼ ਕੀਤੀ, ਜਿਹੜੀ ਕਿ ਬਲੈਕ ਸਪੌਟਸ ਬਾਰੇ ਦੱਸ ਰਹੀ ਹੈ, ਜਿਹੜੇ ਐਕਸੀਡੈਂਟ ਪ੍ਰੋਨ ਹੈ ਏਰੀਆਜ਼, ਉਹ ਵੀ ਅਸੀਂ ਹੁਣੇ ਰਿਲੀਜ਼ ਕੀਤੀ ਹੈ। ਤੇ ਸੀਪੀ ਸਾਹਿਬ, ਉਹਨਾਂ ਦੀ ਟ੍ਰੈਫਿਕ ਟੀਮ ਅੰਡਰ ਗੁਰਪ੍ਰੀਤ ਪੁਰੇਵਾਲ ਔਰ ਕਮਿਸ਼ਨਰ ਸਾਹਿਬ ਇਹਨੂੰ ਸਟੱਡੀ ਕਰਕੇ, ਇਹਦੀ ਰਿਪੋਰਟ ਬਣਵਾ ਕੇ ਜਿਹੜੇ ਸਟੈਪ ਇਮੀਡੀਏਟਲੀ ਹੋ ਸਕਦੇ ਆ, ਅਸੀਂ ਕਰਾਂਗੇ। ਦੇਖੋ, ਪ੍ਰੋਐਕਟਿਵ ਦੀ ਗੱਲ ਇਹ ਹੈ, ਇੱਕ ਵਾਰੀ ਮੈਂ ਕਿਸੇ ਮਾਡਲ ਟਾਊਨ ਐਕਸਟੈਂਸ਼ਨ ਪਾਰਕ ਵਿੱਚ ਗਿਆ। ਤੁਹਾਨੂੰ ਸਾਰਿਆਂ ਨੂੰ ਪਤਾ, ਉਹ ਹੀਰੋ ਬੇਕਰੀ ਵਾਲਾ ਚੌਂਕ ਹੈ, ਉਹਦੇ ਉੱਤੇ ਫਲਾਈਓਵਰ ਹੈ। ਮੇਰੇ ਕੋਲ ਕੋਈ ਆਇਆ, ਉਹ ਕਹਿੰਦੇ ਜੀ ਉਹਨੂੰ ਟੂ ਵੇ ਕਰ ਦਿਓ। ਔਰ ਜਦੋਂ ਦਾ ਬਣਿਆ ਸੀ, ਉਹ ਕਹਿ ਕੇ ਥੱਕ ਗਏ ਸੀ, ਟੂ ਵੇ ਨਹੀਂ ਹੋ ਰਿਹਾ ਸੀ। ਮੈਂ ਅਹ, ਪੁਰੇਵਾਲ ਜਿਹੜੇ ਸਾਡੇ ਏਡੀਸੀਪੀ ਹੈ, ਇਹਨਾਂ ਨੂੰ ਫੋਨ ਕੀਤਾ ਕਿ ਇਹਨੂੰ ਟੂ ਵੇ ਕੀਤਾ। She personally went there, checked. Within one day she made it happen. ਕੋਈ ਇਹਨਾਂ ਨੂੰ ਕੈਟ ਆਈਜ਼ ਚਾਹੀਦੀਆਂ ਸੀ, ਇਹਨਾਂ ਨੂੰ ਪਰਮਿਸ਼ਨਸ ਚਾਹੀਦੀਆਂ ਸੀ, ਉਹ ਮੈਂ ਵਰਬਲੀ ਗੱਲ ਕਰ ਲਈ ਸਾਰੀ ਏਜੰਸੀਜ਼ ਨਾਲ। ਔਰ ਜਦੋਂ ਉਹ ਫਲਾਈਓਵਰ ਬਣਿਆ ਸੀ, ਉਦੋਂ ਲੋਕੀ ਇੰਨੇ ਖੁਸ਼ ਨਹੀਂ ਸੀ ਜਿੰਨੇ ਅੱਜ ਖੁਸ਼ ਹੈ ਕਿ ਉਹ ਟੂ ਵੇ ਹੋ ਗਿਆ। ਮੈਂ ਤਾਂ ਕਈ ਵਾਰੀ ਹੈਰਾਨ ਹੋ ਜਾਂਦਾ, ਬਜ਼ੁਰਗ ਅਸੀਸਾਂ ਦਿੰਦੇ ਆ ਔਰ ਉਹ ਅਸੀਸਾਂ ਤੁਹਾਨੂੰ ਵੀ ਲੱਗਦੀਆਂ। I am ਮੈਂ ਪੁਰੇਵਾਲ ਜੀ ਵੱਲ ਕਰਕੇ ਦੱਸ ਰਿਹਾ ਇਹਨਾਂ ਨੂੰ, ਚਾਲੀ ਮਿੰਟ ਜਿਹੜੇ ਰਸਤੇ ਨੂੰ ਲੱਗਦੇ ਸੀ, ਉਹ ਹੁਣ ਅੱਜ ਪੰਜ ਸੱਤ ਮਿੰਟਾਂ 'ਚ ਪਹੁੰਚਣ ਲੱਗ ਪਏ। ਇੰਨਾ ਡਿਫਰੈਂਸ ਹੋ ਗਿਆ ਸਿਰਫ ਇੱਕ ਪੁੱਲ ਨੂੰ ਟੂ ਵੇ ਕਰਨ ਨਾਲ। ਮੇਰਾ ਮਤਲਬ ਹੈ, ਕਈ ਸਟੈਪ ਹੁੰਦੇ ਆ ਜਿਹੜੇ ਔਖੇ ਆ ਲੈਣੇ, ਕਈ ਸਟੈਪ ਹੈਗੇ ਜਿਹੜੇ ਇਮੀਡੀਏਟ ਲਿੱਤੇ ਜਾ ਸਕਦੇ ਆ। ਬਾਕੀ ਮੈਂ ਪਹਿਲਾਂ ਵੀ ਕਹਿ ਚੁੱਕਾ, ਕਮਿਸ਼ਨਰ ਸਾਹਿਬ, ਕਮਿਸ਼ਨਰ ਪੁਲਿਸ ਬੜੇ ਐਕਟਿਵ ਹੈ। ਇੱਕ ਸੌ ਚਾਲੀ ਬੰਦਿਆਂ ਦੀ ਐਡੀਸ਼ਨਲ ਫੋਰਸ ਵੀ ਲੁਧਿਆਣੇ ਨੂੰ ਅਲਾਟ ਕੀਤੀ ਗਈ ਹੈ। ਉਹਦੇ ਚੋਂ ਮੈਜੋਰਿਟੀ ਟ੍ਰੈਫਿਕ ਤੇ, ਕਿਉਂਕਿ ਪੁਰਾਣੀ ਜਿਹੜੀ ਫੋਰਸ ਆ ਉਹ ਟ੍ਰੈਫਿਕ ਤੋਂ ਫ੍ਰੀ ਹੋ ਜਾਏਗੀ ਤੇ ਉਹਦੇ ਨਾਲ ਦੋਨੋਂ ਚੀਜ਼ਾਂ 'ਚ ਸਾਡੀ ਹੈਲਪ ਹੋਏਗੀ, law and order as well as traffic. P C Rs already ਹੈਗੀਆਂ ਇਹਨਾਂ ਕੋਲ, ਉਹਦੀ ਜਿਹੜੀ ਪ੍ਰੈਜ਼ੈਂਸ ਹੈ ਉਹ ਵਧਾ ਰਹੇ ਹੈ। ਹੋਰ ਵੀ ਪੀਸੀਆਰਸ ਆ ਰਹੀਆਂ ਤੇ ਵੀ ਹੋਪ ਕਿ ਸ਼ਹਿਰ ਦਾ ਕੋਈ ਕੋਨਾ, ਕੋਨਾ ਤਾਂ ਨਹੀਂ ਕਹਿਣਾ ਚਾਹੀਦਾ, ਕੋਈ ਵੀ ਏਰੀਆ ਇਹੋ ਜਿਹਾ ਨਾ ਰਵੇ ਜਿੱਥੇ ਪੀਸੀਆਰ ਦੀ ਪ੍ਰੈਜ਼ੈਂਸ ਨਾ ਹੋਵੇ, ਕਿਉਂਕਿ ਉਹਦੇ ਨਾਲ ਦੋ ਚੀਜ਼ਾਂ ਦਾ ਫਰਕ ਪੈਂਦਾ, ਲਾਅ ਐਂਡ ਆਰਡਰ ਔਰ ਟ੍ਰੈਫਿਕ ਦੋਨੋਂ। ਸੋ ਮੈਂ ਸ਼ਿਓਰ ਕਰਨਾ ਚਾਹੁੰਦਾ ਆਪਣੇ ਲੁਧਿਆਣੇ ਵਾਸੀਆਂ ਨੂੰ, ਆਪਣੇ ਭਰਾਵਾਂ ਭੈਣਾਂ ਨੂੰ ਕਿ ਜਿਹੜਾ ਟ੍ਰੈਫਿਕ ਹੈ, every day you will find it getting better. ਹਰ ਰੋਜ਼ ਇਹ ਕੁਛ ਨਾ ਕੁਛ ਇਹਦੇ 'ਚ ਤੁਹਾਨੂੰ ਚੇਂਜ ਲੱਗੇਗਾ ਜਿਹੜਾ ਚੰਗੇ ਲਈ ਹੋਏਗਾ। ਸਾਰੇ ਸਕੂਲਾਂ ਦੇ ਬਾਹਰ ਸੀਪੀ ਸਾਹਿਬ ਨੇ ਜਦੋਂ ਛੁੱਟੀ ਵਾਲਾ ਟਾਈਮ ਹੁੰਦਾ, ਪੁਲਿਸ ਭੇਜਣੀ ਚਾਲੂ ਕਰਤੀ ਹੈ, ਕਿਉਂਕਿ ਉਸ ਵੇਲੇ ਇੱਕ ਇਹੋ ਜਿਹਾ ਟਾਈਮ ਹੁੰਦਾ, ਸਕੈਟਰਡ ਗੱਡੀਆਂ ਆਉਂਦੀਆਂ, ਕਿਸੇ ਨੇ ਪਾਰ ਕੀਤੀ ਹੁੰਦੀ, ਕੋਈ ਹਿਲਾਉਂਦਾ ਨਹੀਂ, ਤਾਂ ਕਿ ਉੱਥੇ ਵੀ ਟ੍ਰੈਫਿਕ ਜੈਮ ਨਾ ਹੋਣ। ਇੱਕ ਵਾਰੀ ਦੁਬਾਰਾ ਮੈਂ ਸਾਰਿਆਂ ਦਾ ਸ਼ੁਕਰਗੁਜ਼ਾਰ ਹਾਂ, ਸੀਪੀ ਸਾਹਿਬ ਦਾ, ਸਾਡੇ ਏਡੀਸੀਪੀ ਟ੍ਰੈਫਿਕ ਪੁਰੇਵਾਲ ਜੀ ਦਾ, ਸਾਡੇ ਕਮਿਸ਼ਨਰ ਕਾਰਪੋਰੇਸ਼ਨ ਅਦਿੱਤਿਆ ਜੀ ਦਾ ਔਰ ਰਾਹੁਲ ਵਰਮਾ ਦਾ ਐਂਡ his team. ਹੋਰ ਜੇ ਕੋਈ ਕਿਸੇ ਭਰਾ ਦਾ ਸਵਾਲ ਹੋਵੇ ਤਾਂ ਦੱਸੋ।
ਸਰ, ਬੱਸ ਸਟੈਂਡ ਦੇ ਉੱਤੇ
ਇੱਕ ਮੈਂ ਇਹ one at a time please. ਹਾਂਜੀ, ਤੁਸੀਂ।
ਬੱਸ ਸਟੈਂਡ ਦੇ ਉੱਤੇ ਕਾਫੀ ਜਾਮ ਲੱਗਦਾ ਹੈ, ਕਿਉਂਕਿ ਉੱਥੇ ਆਟੋ ਵਾਲੇ ਖੜ ਜਾਂਦੇ ਆ ਕਾਫੀ ਆ ਕੇ।
ਸਰ, ਦਿਖਾ ਰਹੇ ਹਾਂ।
ਸਰ, ਉਹ ਉੱਥੇ
ਬੈਕ ਤੇ ਹੀ ਦਿਖਾ ਤੁਹਾਨੂੰ ਦਿਖਾਣੇ ਸਰ, ਜਿਹੜਾ ਜੋ ਤੁਸੀਂ
ਹਾਂਜੀ, ਤੇ ਉਹ ਉਹਨੂੰ ਵੀ ਕਾਫੀ ਲੋਕ।
ਚਲੋ ਠੀਕ ਹੈ ਜੀ, ਕਮਿਸ਼ਨਰ ਸਾਹਿਬ ਦੇਖ ਰਹੇ ਆ। ਇੱਕ ਉੱਥੇ ਮੇਰੇ ਖਿਆਲ ਫੁੱਟ ਓਵਰ ਬ੍ਰਿਜ ਵੀ ਅਸੀਂ ਸੋਚ ਰਹੇ ਆ।
ਸਰ, ਉਹੀ ਉਹੀ ਤਿਆਰ ਕਰਦੇ ਹਾਂ, ਤਿਆਰ ਕੀਤੀ ਜਸਟ ਪਿੱਛੇ ਦੇਖ ਲਓ।
ਆ ਤੇ ਉਹ ਦੇਖ ਲਓ, ਉਹ ਬਹੁਤ ਜ਼ਰੂਰੀ ਹੈ ਉੱਥੇ।
ਉਸ ਤੋਂ ਬਾਅਦ ਦਿਖਾਣੇ ਸਰ।
ਜੇ ਤਾਂ ਐਨਐਚਏਆਈ ਨੇ ਕਰਨਾ, ਮੈਂ ਫਿਰ ਐਨਐਚਏਆਈ ਦੇ ਪਿੱਛੇ ਲੱਗਾ, ਨਹੀਂ ਤਾਂ ਆਪਾਂ ਕਰ ਦਈਏ। ਵੈਸੇ ਉਹ ਮੇਰੇ ਖਿਆਲ ਨੈਸ਼ਨਲ ਹਾਈਵੇ ਦਾ ਪਾਰਟ ਹੈ।
ਨੈਸ਼ਨਲ ਹਾਈਵੇ ਦੇ ਪਾਰਟ ਹੈ ਸਰ, ਤਾਂ ਡਿਜ਼ਾਈਨ ਤਿਆਰ
ਉਹ ਮੈਂ ਕਹਿਣਾ ਉਹਨਾਂ ਨੂੰ, ਉਹ foot over bridge already planned ਹੈ ਜੀ। ਅਸੀਂ ਦੇਖ ਰਹੇ ਹਾਂ ਕਿਹੜੀ ਏਜੰਸੀ ਨੇ ਕਿੰਨਾ ਉੱਥੇ ਬਣਾਵਾਂਗੇ। ਨਾਲੇ ਜਿਹੜਾ ਫੁੱਟ ਓਵਰ ਬ੍ਰਿਜ ਬਣਾਵਾਂਗੇ, ਉਹ ਉਹ ਬਣਾਵਾਂਗੇ ਰੈਂਪ ਵਾਲਾ। ਪ੍ਰੋਬਲਮ ਪਤਾ ਕੀ ਹੁੰਦੀ? ਫੁੱਟ ਓਵਰ ਬ੍ਰਿਜ ਬਣਾ ਦਿੰਦੇ ਆ, ਕਾਮਯਾਬ ਨਹੀਂ ਹੁੰਦੇ, ਲੋਕੀ ਪੌੜੀਆਂ ਚੜ੍ਹਦੇ ਨਹੀਂ। ਉਹ ਇਹੀ ਕਹਿੰਦੇ ਆ ਜੀ ਕਿ ਅਸੀਂ ਫਿਰ ਵੀ ਸੜਕ ਹੀ ਪਾਰ ਕਰ ਲਈ ਹੈ, ਚਾਹੇ ਗੱਡੀਆਂ ਆ ਰਹੀਆਂ ਤੇਜ਼।
ਉਹਦਾ ਇੱਕ ਹੋਰ ਸਰ ਨੇ ਨਵਦੀਪ ਜੀ।
ਮਿਕਸ ਕਰ ਦਿੱਤਾ, ਹਾਈਬ੍ਰਿਡ ਮਾਡਲ ਚ ਕੀਤਾ ਸਰ, ਅਗਰ ਕੋਈ ਦੇਖਣਾ ਚਾਹੇ ਤਾਂ। ਇਸ ਤੋਂ ਬਾਅਦ ਦਿਖਾ ਦਿੰਦੇ।
ਚਲੋ ਕੋਈ ਗੱਲ ਨਹੀਂ, ਕੋਈ ਗੱਲ ਹਾਂ।
ਸਰ, ਲੱਖਣ ਦੋਰਾਹਾ ਬਾਈਪਾਸ ਆ, ਉੱਥੇ ਐਕਸੀਡੈਂਟ ਦਾ ਕਾਰਨ ਬਣਿਆ ਰਹਿੰਦਾ। ਉੱਥੇ ਪੁਲ ਚੜ੍ਹਨ ਲੱਗਿਆਂ ਲੋਕੀ ਯੂ ਟਰਨ ਲੈਂਦੇ ਨੇ ਤਾਂ ਉਹ ਗੱਡੀਆਂ ਤੇਜ਼ ਆਉਂਦੀਆਂ ਨੇ, ਟਕਰਾਉਂਦੀਆਂ ਨੇ।
ਨਹੀਂ, ਯੂ ਟਰਨ ਉੱਥੇ ਅਲਾਊਡ ਹੈ ਕਿ ਨਹੀਂ ਅਲਾਊਡ ਹੈ?
ਨਹੀਂ ਲਓ।
ਹੁਣ ਜਿੱਥੇ ਜਿਹੜੇ, ਦੇਖੋ, ਜੇ ਟ੍ਰੈਫਿਕ ਰੂਲਸ ਨਹੀਂ ਫੋਲੋ ਕਰੋਗੇ, ਮੈਂ ਸਾਰਿਆਂ ਨੂੰ ਇਹ ਕਹੂੰਗਾ, ਚਾਹੇ ਦੋ ਕਿਲੋਮੀਟਰ ਦੂਰ ਜਾਣਾ ਪਵੇ, ਤਿੰਨ ਕਿਲੋਮੀਟਰ ਦੂਰ ਜਾਣਾ ਪਵੇ, ਜੇ ਟ੍ਰੈਫਿਕ ਰੂਲਸ ਨਹੀਂ ਫੋਲੋ ਕਰੋਗੇ, ਉਹਦੇ ਵਿੱਚ ਦੇਖੋ ਕੋਈ ਵੀ ਐਕਸੀਡੈਂਟ ਹੋਣ ਤੋਂ ਨਹੀਂ ਰੋਕ ਸਕਦਾ। ਘੱਟੋ ਘੱਟ ਤੁਸੀਂ ਟ੍ਰੈਫਿਕ ਰੂਲਸ ਤਾਂ ਫੋਲੋ ਕਰੋ। ਉਸ ਤੋਂ ਬਾਅਦ ਜਿਹੜਾ ਅਸੀਂ ਕੰਮ ਕਰਨਾ ਹੈਗਾ, ਐਡਮਿਨਿਸਟ੍ਰੇਸ਼ਨ ਨੇ, ਪੁਲਿਸ ਨੇ, ਉਹ ਕਰਨ।
ਸਰ, ਇੱਕ ਵਿੱਚ ਜਿਹੜਾ ਪੋਲ ਜਿਹੜੇ ਲੱਗੇ ਹੋਏ, ਉੱਥੇ ਕੋਈ ਲਾਈਟਿੰਗ ਦਾ ਹੋਵੇ, ਰਾਤ ਦੇ ਸਮੇਂ ਪਤਾ ਨਹੀਂ ਲੱਗਦਾ, ਪੁਲ ਉੱਤਰਦੇ ਨੇ, ਵਿੱਚ ਜਾ ਕੇ ਉਹਦੇ ਗੱਡੀ ਲੱਗਦੀ ਹੈ।
ਪੀਡਬਲਯੂਡੀ ਨੂੰ ਪੀਡਬਲਯੂਡੀ ਨੂੰ
ਉਹਦੇ ਵਾਸਤੇ ਵੀ।
ਸਰ, ਇੱਕ ਜਿਹੜਾ ਆਪਣਾ ਪੁਲ ਜਿਹੜਾ ਆਪਾਂ ਡਬਲ ਸਾਈਡ ਖੋਲਿਆ, ਲੇਕਿਨ ਜਦੋਂ ਦੂਸਰੇ ਪਾਸੋਂ ਲੋਕ ਆਉਂਦੇ ਆ, ਉੱਥੋਂ ਕਈ ਵਾਰੀ ਐਕਸੀਡੈਂਟ ਦਾ ਕਾਰਨ ਬਣ ਜਾਂਦਾ।
ਚਲੋ ਇਹ ਦੇਖ। ਨਹੀਂ, ਉਹ ਮੈਂ ਮੈਂ ਕੱਲ ਹੀ ਉਸ ਪੁਲ ਤੇ ਗਿਆ ਸੀ ਜੀ, ਮੈਂ ਦੇਖ ਲਿਆ ਉਹ। ਹੁਣ ਮੈਂ ਡਿਸਕਸ਼ਨ ਕਰਨੀ ਹੈ ਉਹ ਜੋ ਉਹਦੇ ਲਈ। ਦੇਖੋ, ਇਹ ਜਿਹੜਾ ਪੁਲ ਖੋਲਿਆ ਸੀ ਅਸੀਂ, ਟੈਂਪਰੇਰੀ ਖੋਲਿਆ ਸੀ ਦੇਖਣ ਲਈ ਵੀ is it successful or not. Now it is successful. ਸਾਰੇ ਲੋਕੀ ਖੁਸ਼ ਹੈ, ਸਾਰੀ ਜਨਤਾ ਖੁਸ਼ ਹੈ, ਸਾਰੇ ਜਿਹੜੇ ਉੱਥੋਂ ਟਰੈਵਲਰ ਹੈ ਖੁਸ਼ ਹੈ। ਹੁਣ ਅਸੀਂ ਉਹਦਾ ਪਰਮਾਨੈਂਟ ਇਲਾਜ ਕਰਾਂਗੇ।
ਮੈਂ ਇੱਕ ਇੱਥੇ ਐਡ ਕਰਨਾ ਚਾਹੁੰਦਾ, ਨੈਸ਼ਨਲ ਹਾਈਵੇ ਤੇ ਐਮਬੀਡੀ ਮਾਲ ਦੇ ਸਾਹਮਣੇ ਜਿਹੜਾ ਕੱਟ ਹੈ, ਉਹਦੇ ਤੇ ਤੁਸੀਂ ਬਿੱਲ ਲਿਖ ਕੇ ਵੀ ਲਾਇਆ ਹੋਇਆ ਕਿ ਨੋ ਐਂਟਰੀ ਹੈ, ਪਰ ਲੋਕ ਫਿਰ ਵੀ ਉੱਥੇ ਜਾਂਦੇ ਨੇ, ਐਕਸੀਡੈਂਟ ਦਾ ਸਬਬ ਬਣਦੇ।
ਇੱਕ ਸਰ
ਤੋ ਸਰਦਾਰ ਸਾਹਿਬ, ਮੈਂ ਤਾਂ ਗੁਜ਼ਾਰਿਸ਼ ਕਰੀ ਜਾਂਦਾ, ਰਿਕੁਐਸਟ ਕਰੀ ਜਾਂਦਾ ਸਾਰੇ ਸ- ਸਾਰੇ ਸਿਟੀਜ਼ਨਸ ਨੂੰ।
We are agree, we are cooperative with you.
ਮੈਂ ਦੇਖੋ ਇਹੀ ਕਹਿੰਦਾ ਕਿ ਟ੍ਰੈਫਿਕ ਰੂਲਸ ਫੋਲੋ ਕਰੋ, ਸਾਈਨਸ ਨੂੰ ਫੋਲੋ ਕਰੋ। ਜੇ ਨਹੀਂ ਕਰੋਗੇ, ਐਕਸੀਡੈਂਟ ਦਾ ਕਾਰਨ ਬਣੇਗਾ, ਉਹਦੇ ਵਿੱਚ ਕੋਈ ਵੀ ਕੁਝ ਨਹੀਂ ਕਰ ਸਕੇਗਾ। ਮੈਂ ਤੁਹਾਨੂੰ
ਸਰ, ਇੱਕ ਨਾ ਕਾਫੀ ਬੋਲਡ ਮੂਵ ਹੈਗੀ ਹੈ ਜਿਹੜਾ ਤੁਸੀਂ ਦਿਖਾਇਆ।
ਸਰ, ਇੱਕ ਕੰਜੈਸ਼ਨ
ਖੁਦ ਮੰਨਦੇ ਹੋ ਕਿ ਇਹ ਕਰੋਚਮੈਂਟਸ ਹੈਗੀਆਂ, ਚਾਹੇ ਅ, ਪਿਛਲੀ ਸਰਕਾਰਾਂ ਵੱਲੋਂ ਜਾਂ ਹੁਣ। ਇਹ ਤਾਂ ਅੱਗੇ ਧਿਆਨ ਰੱਖੇਗੀ ਸਰਕਾਰ, ਲੇਕਿਨ ਸੀਪੀ ਸਰ ਵੀ ਮੌਜੂਦ ਹੈ। ਸਮਰਾਲਾ ਚੌਕ ਔਰ ਚੀਮਾ ਚੌਕ ਦੀ ਗੱਲ ਕੀਤੀ ਹੈ। ਇੱਕ ਤਾਂ ਹੈਵੀ ਵਹੀਕਲਸ ਉੱਥੇ ਅਲਾਉਡ ਨਹੀਂ ਹੈ, ਚੱਲਦੇ ਹੈ, ਔਰ ਤੁਸੀਂ ਸਭ ਜਾਣਦੇ ਹੋ ਕਿ ਆਟੋ ਰਿਕਸ਼ਾ ਸਭ ਤੋਂ ਜ਼ਿਆਦਾ ਐਕਸੀਡੈਂਟ ਦਾ ਕਾਰਨ ਬਣ ਰਿਹਾ। ਅੱਧਾ ਸਮਰਾਲਾ ਚੌਕ ਆਟੋ ਵਾਲੇ ਰੋਕ ਕੇ ਖੜਦੇ ਆ, ਚਾਹੇ ਤੁਸੀਂ ਕਿਸੇ ਵੀ ਅ, ਚਾਰੋਂ ਤਰਫ ਜਾਣਾ ਹੋਵੇ। ਉਹਦੇ ਲਈ ਕੀ ਪ੍ਰੋਵੀਜ਼ਨਸ ਹੈ? ਜਿਸ ਤਰ੍ਹਾਂ ਤੁਸੀਂ ਅਹ, ਜਿਹੜੀ ਹੈਗੀ ਹੈ ਵਧਾ ਰਹੇ ਹੋ, ਟ੍ਰੈਫਿਕ ਟੀਮਸ ਵਗੈਰਾ ਵਧਾ ਰਹੇ ਹੋ, ਲੇਕਿਨ ਸਮੱਸਿਆ ਉਦਾਂ ਹੀ ਹੈ, ਬੱਸਿਸ ਉਦਾਂ ਹੀ ਅਪਰੋਚ ਕਰ ਲੈਂਦੀਆਂ ਨੇ ਔਰ ਉਸ ਤੋਂ ਬਾਅਦ ਆਟੋ ਵਾਲੇ।
ਇਸ ਤਰ੍ਹਾਂ ਹੈ ਜੀ, ਜਿਹੜਾ ਆਟੋ ਹੈ, ਇਹ ਵੀ ਇੱਕ ਦੇਖੋ ਮੀਨਸ ਆਫ ਟਰਾਂਸਪੋਰਟ ਹੈ, ਆਪਾਂ ਇਹਨੂੰ ਬੰਦ ਨਹੀਂ ਕਰ ਸਕਦੇ। ਇਹਦੇ 'ਚ ਬੜੇ ਸਹੂਲਤ ਹੈ। ਬਾਕੀ ਕਮਿਸ਼ਨਰ ਸਾਹਿਬ ਹੁਣੇ ਤੁਹਾਡਾ ਜਵਾਬ ਦਿੰਦੇ, ਇੱਕ ਮਿੰਟ, ਰਿਪਲਾਈ ਦਿੰਦੇ ਆ ਕਿ ਉਹਨਾਂ ਨੂੰ ਕਿਤੇ ਇੱਕ ਪਾਸੇ ਖੜਾ ਕੀਤਾ ਜਾਵੇ ਜਾਂ ਕੁਝ ਕੀਤਾ ਜਾਵੇ।
ਨਹੀਂ ਸਰ ਨੇ ਇੱਕ ਲਾਈਨ ਸ਼ੁਰੂ
ਉੱਥੇ ਇਹ ਇੰਸਟਰਕਸ਼ਨਸ ਦੇਣਗੇ ਪੁਲਿਸ ਫੋਰਸ ਨੂੰ। ਪਰ ਜੇ ਆਪਾਂ ਕਹੀਏ ਕਿ ਆਟੋ ਰਿਕਸ਼ਾ ਦਾ ਆਪਾਂ ਘਟਾ ਸਕਾਂਗੇ ਜਾਂ ਕੁਝ ਕਰ ਸਕਾਂਗੇ, ਕਿਉਂਕਿ this is one public transportation ਜਿਹੜੀ ਕਿ ਮੈਕਸਿਮਮ ਲੁਧਿਆਣਵੀ ਯੂਜ਼ ਕਰਦੇ ਆ ਔਰ ਇਹ ਰਹਿਣਾ ਹੀ ਰਹਿਣਾ।
ਏਸੀਪੀ ਟ੍ਰੈਫਿਕ ਵੱਲੋਂ ਇੱਕ ਲੇਨ ਸ਼ੁਰੂ ਕੀਤੀ ਗਈ ਸੀ ਬਕਾਇਦਾ, ਉੱਥੇ ਪਲਾਸਟਿਕ ਦੀ ਜਿਹੜੀ ਬੈਰੀਕੇਡਿੰਗ ਲਗਾ ਕੇ ਸ਼ੁਰੂ ਕੀਤੀ ਗਈ ਸੀ ਆਟੋਜ਼ ਵਾਲਿਆਂ ਲਈ।
ਦੱਸੋ ਜੀ ਸੀਪੀ ਇਹ ਇਹ
We will maintain that.
ਹਾਂ
ਉਹ
ਮੇਨਟੇਨ ਕरेंगे।
ਹਾਂ।
ਏਡੀਸੀਪੀ ਟ੍ਰੈਫਿਕ ਨੇ ਵੀ ਕਹਿ ਰਹੇ, ਸੀਪੀ ਸਾਹਿਬ ਵੀ ਕਹਿੰਦੇ ਉਹ ਮੇਨਟੇਨ ਕਰਾਂਗੇ ਤੇ they will take care of.
Sir, ਇੱਕ ਜਿਹੜਾ ਸੀਪੀ ਸਾਹਿਬ ਨੇ ਆਪਣੇ ਡੰਡੀ ਸੋਮੀ ਚੌਂਕ ਤੋਂ ਲੈ ਕੇ ਆਪਣੇ ਸੀਪੀ ਸਾਹਿਬ ਦੇ ਏਰੀਆ ਜਾਂਦਾ, ਉੱਥੇ ਬੜੀ ਇਨਕਰੋਚਮੈਂਟ ਹੈਗੀ ਹੈ।
Sir, ਇੱਕ
ਉੱਥੇ ਸੀਪੀ ਸਾਹਿਬ ਦੇ ਘਰ ਦੇ ਕੋਲ ਹੀ ਜਿਹੜੇ ਹੈ ਕਾਫੀ ਰੇਹੜੀਆਂ ਲੱਗੀਆਂ ਨੇ, ਜਿਹਦੇ ਕਾਰਨ ਟ੍ਰੈਫਿਕ ਕਾਫੀ ਜਾਮ ਹੁੰਦਾ। ਨੈਚੁਰਲ ਵਾਲਾ ਵੀ ਕਈ ਹੈਗੇ ਨੇ ਉੱਥੇ।
ਜੇ ਸੀਪੀ ਸਾਹਿਬ ਨੇ ਉੱਥੋਂ ਕਲੀਅਰ ਕਰਤਾ, ਤੁਸੀਂ ਕਹਿਣਾ ਆਪਣਾ ਤਾਂ ਕਰ ਲਿਆ, ਬਾਕੀ ਸ਼ਹਿਰ ਰਹਿ ਗਿਆ। ਤੁਹਾਨੂੰ ਤੁਹਾਡੀ ਤਸੱਲੀ ਕੌਣ ਕਰਾਏ?
ਸਰ, ਇੱਕ ਸਰ ਇੱਕ ਵੇਰਕਾ ਦੇ ਉੱਤੇ ਅਹ, ਜਿਹੜਾ ਰੋਡ ਇਨਫਰਾਸਟ੍ਰਕਚਰ ਹੈ, ਉਹ ਰਿਵਿਊ ਕਰਨ ਦੀ ਜ਼ਰੂਰਤ ਹੈ। ਰਾਹੁਲ ਵਰਮਾ ਜੀ ਨੂੰ ਪਤਾ ਇਸ਼ੂ ਦਾ ਕਿ ਉੱਥੇ ਬੱਸਸ ਜਿਹੜੀਆਂ ਰੁਕਦੀਆਂ ਨੇ ਜਦੋਂ ਐਲੀਵੇਟਿਡ ਰੋਡ ਸਟਾਰਟ ਹੁੰਦਾ ਹੈ, ਉੱਥੇ ਸਰ ਇੱਕ ਬੋਟਲਨੈਕ ਜਿਹਾ ਬਣ ਜਾਂਦਾ, because ਜਿਹੜਾ ਬੀਆਰਐਸ ਨਗਰ ਤੋਂ ਟ੍ਰੈਫਿਕ ਆਉਂਦਾ, ਉਹਦਾ ਰਾਹ ਬਲੌਕ ਕਰ
ਉਹ ਮਹਾਰਾਜ, ਮੈਨੂੰ ਸਾਰਿਆਂ ਨੇ ਕਿਹਾ, ਵੇਰਕਾ ਦੇ ਚੌਂਕ ਵਾਲੀ ਗੱਲ ਤੁਸੀਂ ਕਰ ਰਹੇ ਹੋ, ਵੇਰਕਾ ਦੇ ਅੱਗੇ ਜਿਹੜਾ ਯੂ ਟਰਨ ਹੈ, ਉੱਥੇ ਟ੍ਰੈਫਿਕ ਲਾਈਟ ਚਾਲੂ ਹੋ ਗਈ, ਤਿੰਨ ਦਿਨ ਹੋ ਗਏ, ਚਾਰ ਦਿਨ।
ਹਾਂਜੀ
ਸਰ, ਤੇ Last but not ਲੀਸਟ, ਮੈਂ ਇਹ ਕਹਿਣਾ ਚਾਹੁੰਦਾ ਵਾਂ ਕਿ ਇਨਕਰੋਚਮੈਂਟ ਦੀ ਤੁਸੀਂ ਗੱਲ ਕਰਦੇ ਹੋ, ਜਿਹੜੀ ਇੱਕ ਸਰਵਿਸ ਲੇਨ ਤੇ ਤੇ ਆਪਣਾ ਐਮਬੀਡੀ ਮਾਲ ਦੇ ਕੋਲ ਇੱਕ ਬੜਾ ਵੱਡੇ ਸਾਡੇ ਟਾਇਰਾਂ ਦੀ ਦੁਕਾਨ ਹੈ, ਉਹਨਾਂ ਨੇ ਪੂਰੀ ਤਰ੍ਹਾਂ ਇਨਕਰੋਚਮੈਂਟ ਕੀਤੀ ਹੈ।
sir. ਨਹੀਂ ਸਰ।
ਸਰਦਾਰ ਸਾਹਿਬ, ਇੱਕ ਮਿੰਟ। ਜਿੰਨਾ ਐਲੀਵੇਟਿਡ ਰੋਡ ਹੈ, ਉਹਦੇ ਨਾਲ ਮੈਂ ਤੁਹਾਨੂੰ ਦੱਸ ਕੇ ਜਾ ਰਿਹਾ ਕਿ ਐਨ ਐਚ ਏ ਆਈ ਨੇ ਇੱਕ ਟੈਂਡਰ ਲਗਾਤਾ। ਉਹਨਾਂ ਦੀ ਕੰਪਨੀ ਹੈ national highway logistics management limited. ਪੂਰੀ ਐਲੀਵੇਟਿਡ ਰੋਡ ਦੇ ਨਾਲ state of the art parking facility ਬਣ ਰਹੀ ਹੈ। ਉੱਥੇ ਇੱਕ ਵੀ ਇਨਕਰੋਚਮੈਂਟ ਨਹੀਂ ਰਹੇਗੀ ਔਰ ਸੱਤ ਸੌ ਪਾਰਕਿੰਗ ਸਲੋਟ ਬਣ ਰਹੇ ਆ। ਉਹ ਵਿੱਚ ਕਿਓਸਕ ਵੀ ਬਣਨਗੇ ਕਈ, ਮਤਲਬ ਐਡਾ ਸੋਹਣਾ ਬਣ ਰਿਹਾ, ਜਿਸ ਤਰ੍ਹਾਂ ਆਪਾਂ ਯੂਰਪ ਜਾਈਦਾ, ਦੇਖੀਦਾ, ਹਰ ਪਾਰਕਿੰਗ ਸਲੋਟ ਦੇ ਬਾਹਰ ਕੋਈ ਛੋਟਾ ਜਿਹਾ ਐਡ ਦਾ ਬੋਰਡ, ਮਤਲਬ it will be one of its kind. ਉਹਦਾ ਟੈਂਡਰ ਅੱਜ ਖੁੱਲਣਾ ਸੀ, ਪਹਿਲਾਂ ਦੋ ਨੂੰ ਖੁੱਲਣਾ ਸੀ, ਉਹਨਾਂ ਨੇ ਉੱਨੀ ਤੱਕ ਐਕਸਟੈਂਡ ਕਰਤਾ ਔਰ ਇਹ ਪਹਿਲਾ ਪ੍ਰੋਜੈਕਟ ਹੈ ਇੰਡੀਆ 'ਚ and they have allotted to Ludhiana. ਉਹ ਮੈਂ- ਮੈਂ ਐਨਐਚਏਆਈ ਗਡਕਰੀ ਸਾਹਿਬ ਨੂੰ ਮਿਲਿਆ ਸੀ, ਚੇਅਰਮੈਨ ਨੂੰ ਮਿਲਿਆ। ਮੈਂ ਕਿਹਾ ਜੀ, ਸਾਡੇ ਪਾਰਕਿੰਗ ਸਲੋਟ ਬਣਾ ਦਿਓ, ਸੜਕ ਤੁਹਾਡੀ ਹੈ। ਉਹ ਕਹਿੰਦੇ, ਨਹੀਂ ਜੀ, ਕਾਰਪੋਰੇਸ਼ਨ ਸੇ ਬਣਵਾਓ। ਮੈਨੂੰ ਇਹ ਦੋ ਤਿੰਨ ਮੀਟਿੰਗਾਂ ਲੱਗ ਗਈਆਂ, ਪਰ ਉਹ ਅਖੀਰ ਮੰਨ ਗਏ। ਉਹਨਾਂ ਨੇ ਆਪਣੀ ਕੰਪਨੀ ਨੂੰ ਕੰਮ ਦੇਤਾ ਕਿ ਐਜ਼ ਅ ਪਾਇਲਟ ਕਰੋ। So this is the first project of N H A I and it is coming in your city. ਹਾਂਜੀ।
Sir sir ਇੱਕ ਲੁਧਿ- ਅਹ ਆਪਣੇ ਗਿੱਲ ਚੌਂਕ ਤੇ ਸੁਪਰ ਮਾਰਕੀਟ ਸੀਗੀ, ਹੁਣ ਵੀ ਮੌਜੂਦ ਹੈ, ਲੇਕਿਨ ਉਹਨਾਂ ਨੂੰ ਕਾਰਪੋਰੇਸ਼ਨ ਨੇ ਜਗ੍ਹਾ ਦਿੱਤੀ ਸੀਗੀ, ਬੱਸ ਸਟੈਂਡ ਥੱਲੇ, ਕੋਲ ਥੱਲੇ ਦਿੱਤੀ ਸੀਗੀ ਵੀ ਤੁਸੀਂ ਇੱਥੇ ਕੰਮ ਨਹੀਂ ਕਰੋਗੇ, ਲੇਕਿਨ ਦੁਬਾਰਾ ਕੰਮ ਉੱਥੇ ਜਾ ਕੇ ਜਦੋਂ ਸਕੂਟਰਾਂ ਦਾ ਸ਼ੁਰੂ ਹੋ ਗਿਆ, ਰੋਡ ਤੇ ਜਾ ਕੇ ਦੇਖੋ, ਬਹੁਤ ਜ਼ਿਆਦਾ ਜਾਮ ਲੱਗਦਾ ਉੱਥੇ।
ਚਲੋ, ਇਹ ਜੇ ਕਾਰਪੋਰੇਸ਼ਨ ਨੇ ਦਿੱਤੀ, ਮੈਂ ਕਮਿਸ਼ਨਰ ਸਾਹਿਬ ਨੂੰ ਕਹੂੰਗਾ, ਉਹ ਉਹਨਾਂ ਨੂੰ ਬੁਲਾ ਕੇ ਗੱਲ ਕਰਦੇ।
ਸਰ, ਸ਼ਹਿਰ ਦਾ ਸਭ ਤੋਂ ਵੱਡਾ ਬੋਟਲ ਨੈਕ ਜੀ ਇੱਥੇ ਬਣਦਾ ਜੀ, ਡੰਡੀ ਸਮਝ ਦੇ ਬਾਹਰ। ਉਹ ਨੈਚੁਰਲ ਵਾਲਾ ਇੱਕ ਹੈਗਾ ਜੀ, ਪੂਰੀ ਸੜਕ ਬੰਦਾ ਰੋਕ ਦਿੰਦਾ ਰਸਤਾ।
ਤਾਂ
ਕਦੇ ਕਾਰਵਾਈ ਨਹੀਂ ਹੁੰਦੀ ਉੱਥੇ, ਪੁਲਿਸ ਦੇਖ ਕੇ ਬੰਦਾ ਨਿਕਲ ਜਾਂਦੀ ਉੱਥੋਂ।
ਨਹੀਂ, ਨੈਚੁਰਲ ਆਈਸਕ੍ਰੀਮ ਵਾਲਾ
ਹਾਂਜੀ।
ਥੋੜਾ ਥੋੜਾ ਕਰਾਣਾ ਚਾਲੂ ਕਰੋ ਜੀ। ਇੱਕ ਨਾ ਸਪੈਸ਼ਲੀ ਮੈਂ ਅੱਜ ਕਿਹਾ ਸੀ, ਉਹ ਕਰਤੀ ਡਿਊਟੀ ਲਾਤੀ ਉਹ ਖੋਖੇ ਵਾਲੀ।
ਉਹ ਹੋ ਗਿਆ।
ਚਲੋ ਠੀਕ ਹੈ, Thank you ਜੀ, thank you very much.
ਠੀਕ ਹੈ।